ਹਿਮਾਚਲ ਦੇ ਸੱਤ ਜ਼ਿਲ੍ਹਿਆਂ 'ਚ ਹੜ੍ਹ ਕਾਰਨ ਤਬਾਹੀ ਮਚੀ ਹੋਈ ਹੈ। ਮੰਡੀ ਇਲਾਕੇ ਦੇ ਹਾਲਾਤ ਇੰਨੇ ਭਿਆਨਕ ਨੇ ਕਿ ਲੱਖਾਂ ਲੋਕ ਬੇਘਰ ਹੋ ਗਏ ਨੇ। ਲੋਕ ਰੋਟੀ ਪਾਣੀ ਨੂੰ ਵੀ ਤਰਸ ਗਏ, ਪਰ ਪੀੜਤਾਂ ਦੀ ਮਦਦ ਲਈ ਉੱਥੇ ਨਾ ਕੋਈ ਸਰਕਾਰੀ ਟਰੱਕ ਆਇਆ, ਨਾ ਕੋਈ ਐਮਐਲਏ। ਰਾਜਨੀਤਿਕ ਲੀਡਰ ਸਿਰਫ ਮਾਈਕ ਫੜ ਕੇ ਇੱਕ ਦੂਜੇ ਸਿਰ ਦੋਸ਼ ਮੜ੍ਹ ਰਹੇ ਨੇ। ਕੋਈ ਕਹਿੰਦਾ ਸਰਕਾਰ ਕਰੇਗੀ, ਕੋਈ ਕਹਿੰਦਾ ਸਾਡਾ ਫੰਡ ਨਹੀਂ ਆਇਆ ਤੇ ਕੰਗਣਾ ਰਣੌਤ ਵਰਗੇ ਸਿਆਸਤਦਾਨ ਕਹਿੰਦੇ ਮੈਂ ਕੁਝ ਨਹੀਂ ਕਰ ਸਕਦੀ ਕਿਉਂਕਿ ਮੇਰੇ ਕੋਲ ਕੈਬਨਿਟ ਅਹੁਦਾ ਨਹੀਂ ਹੈ। ਪਰ ਜਦੋਂ ਲੋਕ ਸੇਵਾ ਦੀ ਗੱਲ ਹੋਵੇ ਤਾਂ ਕਹਿੰਦੇ ਨੇ ਜਿੱਥੇ ਸਰਕਾਰ ਨਾ ਪਹੁੰਚੇ ਉੱਥੇ ਸਰਦਾਰ ਪਹੁੰਚ ਹੀ ਜਾਂਦੇ ਨੇ। ਸ਼ਿਮਲਾ 'ਚ ਛੋਟੀ ਜਿਹੀ ਜੁੱਤੀਆਂ ਦੀ ਦੁਕਾਨ ਚਲਾਉਣ ਵਾਲੇ ਸਰਬਜੀਤ ਸਿੰਘ ਬੋਬੀ ਕਿਸੇ ਵੀ ਤਰ੍ਹਾਂ ਦੀ ਪਬਲਿਸਿਟੀ ਤੋਂ ਬਿਨਾਂ ਹੜ੍ਹ ਪੀੜਤਾਂ ਦੀ ਮਦਦ ਲਈ ਪਹੁੰਚੇ ਨੇ। ਸਰਬਜੀਤ ਸਿੰਘ ਬੋਬੀ ਵੱਲੋਂ ਮੰਡੀ ਦੇ ਲੋਕਾਂ ਲਈ ਦੋ ਟਰੱਕਾਂ ਰਾਹੀਂ ਰਾਹਤ ਸਮੱਗਰੀ ਭੇਜੀ ਗਈ, ਜਿਸ ਵਿੱਚ ਪੰਜ ਹਜ਼ਾਰ ਕਿਲੋਗ੍ਰਾਮ ਚਾਵਲ, ਅਠਾਰਾਂ ਸੌ ਕਿਲੋਗ੍ਰਾਮ ਦਾਲਾਂ, ਪੰਦਰਾਂ ਸੌ ਕੰਬਲ, ਸੌਣ ਲਈ ਛੇ ਸੌ ਗੱਦੇ ਅਤੇ ਭਾਂਡੇ ਭੇਜੇ ਗਏ। ਇਹ ਮਦਦ ਹੜ੍ਹ ਪੀੜਤ ਪਰਿਵਾਰਾਂ।